ਪੰਜਾਬ ਦੀ ਮਿੱਟੀ, ਜਿੱਥੇ ਮਿਹਨਤ ਨੂੰ ਨਸੀਬ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ, ਜਿੱਥੇ ਕਿਸਾਨ ਦਾ ਪੁੱਤ ਕਹਾਉਣਾ, ਜ਼ਿਮੀਂਦਾਰ ਦਾ ਪੁੱਤ ਕਹਾਉਣਾ, ਇਹ ਕਹਿ ਲਈਏ ਕਿ ਪੰਜਾਬੀ ਗੀਤਾਂ ਦੇ ਵਾਂਗ ਜੱਟ ਦਾ ਪੁੱਤ ਕਹਾਉਣਾ ਬਹੁਤ ਹੀ ਮਾਣ ਵਾਲੀ ਗੱਲ ਸਮਝਿਆ ਜਾਂਦਾ ਹੈ। ਪਰ ਅੱਜ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਚੁੱਕਿਆ ਹੈ ਕਿ ਸੱਚਮੁੱਚ ਰਾਖਵਾਂ ਕੋਟਾ ਕਿਸੇ ਦੇ ਹੱਕ ਮਾਰ ਗਿਆ ਹੈ ਜਾਂ ਫਿਰ ਸਦੀਆਂ ਤੋਂ ਦੱਬੇ ਕੁਚਲੇ ਲੋਕਾਂ ਨੂੰ ਮਿਲਿਆ ਹੋਇਆ ਇੱਕ ਇਨਸਾਫ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਤੁਹਾਡਾ। ਅੱਜ ਆਪਾਂ ਗੱਲ ਕਰਾਂਗੇ ਕਿ ਸੱਚਮੁੱਚ ਹੀ ਪੰਜਾਬੀ ਗੀਤ ਵਾਂਗੂ ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਵੀਡੀਓ ਪੂਰੀ ਦੇਖਿਓ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਇਸ ਵੀਡੀਓ ਦੇ ਵਿੱਚ ਮਿਲ ਜਾਵੇਗਾ। ਸਾਡੇ ਦੇਸ਼ ਦਾ ਇਤਿਹਾਸ ਦੋ ਰੰਗਾਂ ਦੇ ਨਾਲ ਲਿਖਿਆ ਗਿਆ ਹੈ। ਇੱਕ ਰੰਗ ਹੈ ਬਹੁਤ ਹੀ ਸੋਹਣਾ ਅਤੇ ਦੂਜਾ ਕਾਲੇ ਹਨੇਰੇ ਨਾਲ ਭਰਿਆ ਹੋਇਆ। ਇਹਨਾਂ ਹੀ ਕਾਲੇ ਪੰਨਿਆਂ ਦੇ ਵਿੱਚੋਂ ਕੇਰਲ ਦੇ ਵਿੱਚ ਪ੍ਰਚਲਿਤ ਮੁੱਲਾ ਕਰ ਨਾਂ ਦੀ ਪ੍ਰਥਾ ਹੈ, ਜਿਸ ਨੂੰ ਕਿ ਬ੍ਰੈਸਟ ਟੈਕਸ ਵੀ ਆਖਿਆ ਜਾਂਦਾ ਹੈ। ਇਸ ਪ੍ਰਥਾ ਦੇ ਵਿੱਚ ਨੀਵੀਂ ਜਾਤੀ ਦੀਆਂ ਔਰਤਾਂ ਨੂੰ ਆਪਣੀ ਛਾਤੀ ਢਕਣ ਦੇ ਲਈ ਟੈਕਸ ਦੇਣਾ ਪੈਂਦਾ ਸੀ। ਇਹ ਪ੍ਰਥਾ ਲਗਭਗ 125 ਸਾਲ ਤੱਕ ਐਵੇਂ ਹੀ ਚੱਲਦੀ ਰਹੀ। ਇਹ ਟੈਕਸ ਔਰਤਾਂ ਦੀ ਸਰੀਰਕ ਬਣਤਰ ਦੇ ਹਿਸਾਬ ਦੇ ਨਾਲ ਵੱਧ ਘੱਟ ਲਗਾਇਆ ਜਾਂਦਾ ਸੀ। ਜਦੋਂ ਇਹ ਕਰੂਰ ਪ੍ਰਥਾ ਆਪਣੇ ਪੂਰੇ ਪ੍ਰਚੰਡ ਤੇ ਚੱਲ ਰਹੀ ਸੀ, ਤਾਂ ਉੱਥੋਂ ਦੀ ਇੱਕ ਨਿਵਾਸੀ ਦਲਿਤ ਮਹਿਲਾ ਨੇ ਇਸ ਦੇ ਖਿਲਾਫ ਆਵਾਜ਼ ਉਠਾਈ। ਜਦੋਂ ਅਧਿਕਾਰੀ ਉਸ ਤੋਂ ਮੁੱਲਾ ਕਰ ਲੈਣ ਆਏ ਤਾਂ ਉਹਨਾਂ ਨੇ ਕਿਹਾ ਕਿ ਤੇਰੀ ਅਵਧੀ ਖਤਮ ਹੋ ਚੁੱਕੀ ਹੈ, ਜੋ ਤੈਂ ਪੈਸੇ ਦਿੱਤੇ ਸਨ ਉਹਨਾਂ ਦੇ ਅੱਜ ਦਿਨ ਖਤਮ ਹੋ ਚੁੱਕੇ ਨੇ, ਅੱਜ ਤੈਨੂੰ ਆਪਣੀ ਛਾਤੀ ਤੋਂ ਪਰਦਾ ਚੱਕਣਾ ਪਵੇਗਾ ਅਤੇ ਤੈਨੂੰ ਜਾਂ ਫਿਰ ਸਾਨੂੰ ਟੈਕਸ ਦੇਣਾ ਪਵੇਗਾ। ਤਾਂ ਉਸ ਨੇ ਕਿਹਾ ਕਿ ਮੈਂ ਤੁਹਾਨੂੰ ਟੈਕਸ ਅਦਾ ਕਰ ਦਿੰਦੀ ਹਾਂ, ਪਰ ਉਹਨਾਂ ਨੇ ਕਿਹਾ ਕਿ ਹੁਣ ਟੈਕਸ ਵੱਧ ਘੱਟ ਹੋਵੇਗਾ, ਪਹਿਲਾਂ ਅਸੀਂ ਜਾਂਚ ਕਰ ਲਈਏ ਕਿ ਤੇਰੀ ਸਰੀਰਕ ਬਣਤਰ ਵਧੀ ਹੈ ਜਾਂ ਫਿਰ ਘਟੀ ਹੈ। ਉਹਨਾਂ ਨੇ ਉਸ ਦੀ ਸਰੀਰਕ ਬਣਤਰ ਦੀ ਜਾਂਚ ਕੀਤੀ ਤੇ ਉਸ ਨੂੰ ਕਿਹਾ ਕਿ ਤੂੰ ਹੁਣ ਪਹਿਲਾਂ ਨਾਲੋਂ ਵੱਧ ਟੈਕਸ ਲੈ ਕੇ ਆ। ਜਦੋਂ ਨੰਗੇਲੀ ਨਾਂ ਦੀ ਕੁੜੀ ਆਪਣੇ ਘਰ ਦੇ ਅੰਦਰ ਪੈਸੇ ਲੈਣ ਗਈ ਤਾਂ ਉਹ ਜਦੋਂ ਵਾਪਸ ਆਈ, ਉਹ ਆਪਣੀ ਛਾਤੀ ਨੂੰ ਕੱਟ ਕੇ ਇੱਕ ਪੱਤਲ ਦੇ ਉੱਪਰ ਰੱਖ ਕੇ ਲੈ ਆਈ ਅਤੇ ਅਧਿਕਾਰੀਆਂ ਨੂੰ ਕਿਹਾ ਕਿ ਤੁਹਾਨੂੰ ਇਹੀ ਚਾਹੀਦੇ ਹਨ, ਤੁਹਾਨੂੰ ਟੈਕਸ ਨਹੀਂ, ਤੁਹਾਨੂੰ ਇਹਨਾਂ ਤੋਂ ਹੀ ਦਿੱਕਤ ਹੈ, ਤੁਸੀਂ ਇਹਨਾਂ ਨੂੰ ਹੀ ਲੈ ਜਾਓ।
ਇਹ ਦ੍ਰਿਸ਼ ਦੇਖ ਕੇ ਉਹ ਅਧਿਕਾਰੀ ਉੱਥੋਂ ਭੱਜ ਚੱਲੇ ਅਤੇ ਬਹੁਤ ਸਾਰਾ ਖੂਨ ਵਹਿਣ ਦੇ ਕਾਰਨ ਨੰਗੇਲੀ ਨਾਂ ਦੀ ਇਸ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ। ਉਸ ਦੇ ਇਸ ਬਲੀਦਾਨ ਨੇ ਪੂਰੇ ਕਸਬੇ ਨੂੰ ਹਿਲਾ ਕੇ ਰੱਖ ਦਿੱਤਾ। ਨੰਗੇਲੀ ਦੀ ਕਹਾਣੀ ਸਿਰਫ ਇੱਕ ਔਰਤ ਦੀ ਕਹਾਣੀ ਹੀ ਨਹੀਂ ਸੀ, ਇਹ ਸਦੀਆਂ ਤੋਂ ਦੱਬੀ ਹੋਈਆਂ ਉਹਨਾਂ ਔਰਤਾਂ ਦੀ ਚੀਕ ਸੀ ਜੋ ਇੱਕ ਚਿੰਗਾਰੀ ਦੇ ਵਾਂਗ ਫੈਲ ਗਈ। ਇਸ ਤੋਂ ਬਾਅਦ ਬਹੁਤ ਸਾਰੀਆਂ ਈਸਾਈ ਮਹਿਲਾਵਾਂ ਨੇ ਦਲਿਤਾਂ ਦਾ ਸਾਥ ਦਿੱਤਾ ਅਤੇ ਇਹ ਗੱਲ ਅੰਗਰੇਜ਼ਾਂ ਤੱਕ ਪਹੁੰਚਾਈ। ਅੰਗਰੇਜ਼ ਸਰਕਾਰ ਨੇ ਇਸ ਪ੍ਰਥਾ ਦਾ ਅੰਤ ਕਰ ਦਿੱਤਾ। ਇਤਿਹਾਸ ਦੇ ਇੱਕ ਹੋਰ ਪੰਨੇ ਉੱਤੇ ਨਿਆਂ ਲਈ ਚਮਕਦੀ ਇੱਕ ਲਕੀਰ ਮਿਲਦੀ ਹੈ। ਇਹ ਲਕੀਰ ਜੋਤੀ ਰਾਓ ਫੂਲੇ ਅਤੇ ਮਾਈ ਸਵਿਤਰੀ ਬਾਈ ਫੂਲੇ ਦੇ ਨਾਮ ਨਾਲ ਲਿਖੀ ਗਈ ਹੈ। ਇਹਨਾਂ ਦੋਵਾਂ ਪਤੀ ਪਤਨੀ ਨੇ ਨੀਵੀਆਂ ਜਾਤ ਦੀਆਂ ਕੁੜੀਆਂ ਦੇ ਲਈ ਇੱਕ ਪਹਿਲਾ ਸਕੂਲ ਖੋਲ੍ਹਿਆ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਉਹਨਾਂ ਨੇ ਆਪਣੀ ਪੜ੍ਹਾਈ ਈਸਾਈ ਸਕੂਲਾਂ ਦੇ ਵਿੱਚ ਕੀਤੀ ਸੀ ਅਤੇ ਈਸਾਈ ਮਤ ਦੀ ਸਹਾਇਤਾ ਦੇ ਨਾਲ ਹੋਰ ਜਿਹੜੇ ਕਿ ਛੋਟੀ ਜਾਤ ਦੀਆਂ ਮਹਿਲਾਵਾਂ ਸਨ ਜਾਂ ਬੱਚੇ ਸਨ, ਉਹਨਾਂ ਨੂੰ ਪੜ੍ਹਾਉਣ ਦੇ ਲਈ ਇਹਨਾਂ ਨੇ ਆਪਣੇ ਲੈਵਲ ਤੇ ਅਲੱਗ ਸਕੂਲ ਖੋਲ੍ਹਣੇ ਸ਼ੁਰੂ ਕੀਤੇ। ਉੱਚੀ ਜਾਤ ਦੇ ਲੋਕ ਉਹਨਾਂ ਦੇ ਰਾਹ ਦੇ ਵਿੱਚ ਹਰ ਪਲ ਰੋੜੇ ਬਣਦੇ ਸਨ। ਉਹਨਾਂ ਨੂੰ ਛੋਟੀ ਜਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਦਿੱਕਤ ਮਹਿਸੂਸ ਕਰਦੇ ਸਨ, ਪਰ ਸਵਿਤਰੀ ਬਾਈ ਫੂਲੇ ਆਪਣੇ ਦ੍ਰਿੜ ਇਰਾਦੇ ਦੇ ਨਾਲ ਉਹਨਾਂ ਨੇ ਹਰ ਰੋਜ਼ ਥਾਂ-ਥਾਂ ਬਦਲ ਕੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਇਸ ਦੇ ਵਿੱਚ ਉਹਨਾਂ ਦਾ ਸਾਥ ਫੱਤੂ ਰਾਸ਼ਟਰੇ ਵਰਗੇ ਬਹੁਤ ਸਾਰੇ ਦੋਸਤਾਂ, ਬਹਾਦਰ ਦੋਸਤਾਂ ਨੇ, ਬਹੁਤ ਸਾਰੇ ਬਹਾਦਰ ਦੋਸਤਾਂ ਨੇ ਉਹਨਾਂ ਦਾ ਸਾਥ ਦੇ ਦਿੱਤਾ। ਉਹਨਾਂ ਨੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਦਿੱਤੇ ਕਿ ਤੁਸੀਂ ਇੱਥੇ ਆ ਕੇ ਬੱਚਿਆਂ ਨੂੰ ਪੜ੍ਹਾ ਸਕਦੇ ਹੋ। ਇਸ ਫੂਲੇ ਪਰਿਵਾਰ ਦੀ ਜੰਗ ਸਿਰਫ ਇੱਕ ਪੜ੍ਹਾਈ ਦੇ ਲਈ ਨਹੀਂ ਸੀ, ਇਹ ਸਦੀਆਂ ਤੋਂ ਦੱਬੇ ਹੋਏ ਲੋਕਾਂ ਦੇ ਮਨੁੱਖੀ ਹੱਕ ਲੈਣ ਦੇ ਲਈ ਜੰਗ ਦੀ ਇੱਕ ਸ਼ੁਰੂਆਤ ਸੀ। ਜੋ ਅਸੀਂ ਅੱਜ ਦੇ ਸਮੇਂ ਦੇ ਵਿੱਚ ਰਾਖਵਾਂਕਰਨ ਦੇ ਹੱਕ ਜਾਂ ਕਾਨੂੰਨ ਦੇਖ ਰਹੇ ਹਾਂ, ਉਹਨਾਂ ਦੇ ਅਸਲ ਬੀਜ ਇਸ ਫੂਲੇ ਪਰਿਵਾਰ ਦੇ ਦੁਆਰਾ ਬੀਜੇ ਗਏ ਸਨ, ਜਿਹੜੇ ਕਿ ਅੱਜ ਦੇ ਸਮੇਂ ਦੇ ਵਿੱਚ ਰਾਖਵਾਂਕਰਨ ਦੇ ਰੂਪ ਵਿੱਚ ਮਨੁੱਖੀ ਅਧਿਕਾਰਾਂ ਦੇ ਵਿੱਚ ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਇੱਕ ਇਨਸਾਨ ਅਤੇ ਮਨੁੱਖ ਬਣਨ ਦੇ ਲਈ ਪ੍ਰੇਰਿਤ ਕਰਦੇ ਹਨ। ਇੱਕ ਹੋਰ ਕਾਲਾ ਪੰਨਾ ਦਲਿਤ ਸਮਾਜ ਦੀਆਂ ਔਰਤਾਂ ਦੇ ਨਾਲ ਜੁੜਿਆ ਹੋਇਆ ਹੈ। ਲਗਭਗ 18ਵੀਂ ਸਦੀ ਦੇ ਵਿੱਚ ਉੱਚੀ ਜਾਤ ਦੇ ਵੱਲੋਂ ਜਦੋਂ ਵੀ ਦਲਿਤ ਸਮਾਜ ਦੇ ਵਿੱਚ ਕਿਸੇ ਪਰਿਵਾਰ ਦੇ ਵਿੱਚ ਸ਼ਾਦੀ ਹੁੰਦੀ ਸੀ, ਤਾਂ ਉਸ ਪਰਿਵਾਰ ਦੀ ਨੂੰਹ ਨੂੰ ਸ਼ੁੱਧੀਕਰਨ ਦੇ ਵਜੋਂ, ਜਾਂ ਇਹ ਕਹਿ ਲਈਏ ਕਿ ਉਸ ਦਾ ਸ਼ੁੱਧੀਕਰਨ ਕਰਨ ਦੇ ਬਹਾਨੇ ਲਗਭਗ 3 ਦਿਨ ਦੇ ਲਈ ਆਪਣੇ ਉੱਚੇ ਘਰਾਣੇ ਵਿੱਚ ਲੈ ਜਾਂਦੇ ਸਨ।
ਉਸ ਘਰਾਣੇ ਦੇ ਵਿੱਚ ਉਹਨਾਂ ਨਾਲ ਕੀ ਹੁੰਦਾ ਸੀ ਜਾਂ ਉਹਨਾਂ ਦਾ ਕੀ ਕੀਤਾ ਜਾਂਦਾ ਸੀ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਤਿਹਾਸ ਚੁੱਪ ਹੈ। ਇਹ ਕਹਿ ਲਈਏ ਕਿ ਸੱਚ ਬਹੁਤ ਹੀ ਕੌੜਾ ਅਤੇ ਬਹੁਤ ਹੀ ਭਿਆਨਕ ਹੈ। ਇਹ ਰਿਵਾਜ ਬਹੁਤ ਹੀ ਕਰੂਰਵਾਦੀ ਸੀ। ਇਸ ਦੇ ਵਿੱਚ ਸ਼ੁੱਧੀਕਰਨ ਦੇ ਨਾਮ ਤੇ ਇਹਨਾਂ ਅਨਪੜ੍ਹ ਦੱਬੇ ਹੋਏ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਜਦੋਂ ਇਸ ਪ੍ਰਥਾ ਦੇ ਬਾਰੇ ਵਿੱਚ ਅੰਗਰੇਜ਼ ਸਰਕਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਪ੍ਰਥਾ ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਫਿਰ ਇਸ ਹਨੇਰੇ ਦੇ ਵਿੱਚ ਇੱਕ ਚਾਨਣ ਦਾ ਰੂਪ ਰੁਸ਼ਨਾਇਆ, ਜਿਸ ਦਾ ਨਾਮ ਸੀ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੂੰ ਸਕੂਲ ਦੇ ਵਿੱਚ ਪਾਣੀ ਪੀਣ ਤੱਕ ਦਾ ਹੱਕ ਨਹੀਂ ਸੀ। ਉਹਨਾਂ ਨੇ ਆਪਣੇ ਗਿਆਨ, ਪੜ੍ਹਾਈ ਅਤੇ ਸੰਘਰਸ਼ ਦੇ ਨਾਲ ਭਾਰਤ ਦਾ ਸੰਵਿਧਾਨ ਲਿਖ ਦਿੱਤਾ ਅਤੇ ਇੱਕ ਬਹੁਤ ਹੀ ਨਾ ਸੋਚਿਆ ਇਤਿਹਾਸ ਬਣਾ ਕੇ ਰੱਖ ਦਿੱਤਾ। ਬਾਬਾ ਸਾਹਿਬ ਮੰਨਦੇ ਸਨ ਕਿ ਜਿੱਥੇ ਸਦੀਆਂ ਤੋਂ ਹੱਕ ਸਾਡੇ ਤੋਂ ਖੋਹੇ ਗਏ ਹਨ, ਉੱਥੇ ਬਰਾਬਰੀ ਦੀ ਗੱਲ ਬਹੁਤ ਛੋਟੀ ਹੈ। ਇੱਥੇ ਸਾਨੂੰ ਰਾਖਵਾਂਕਰਨ ਜ਼ਰੂਰੀ ਹੈ। ਕਿਉਂ? ਕਿਉਂਕਿ ਸਾਡੇ ਤੋਂ ਹੱਕ ਬਹੁਤ ਹੀ ਹਜ਼ਾਰਾਂ ਸਾਲ ਸਦੀਆਂ ਤੋਂ ਖੋਹੇ ਗਏ ਹਨ। ਬਾਬਾ ਸਾਹਿਬ ਅੰਬੇਦਕਰ ਜੀ ਦਾ ਮੰਨਣਾ ਸੀ ਕਿ ਇਹ ਕਾਨੂੰਨ ਕਿਸੇ ਦੇ ਉੱਪਰ ਚੜ੍ਹਾਉਣ ਲਈ ਨਹੀਂ ਹਨ ਜਾਂ ਫਿਰ ਇਹ ਕਾਨੂੰਨ ਕਿਸੇ ਦਾ ਹੱਕ ਖਾਣ ਦੇ ਲਈ ਜਾਂ ਹੱਕ ਮਾਰਨ ਦੇ ਲਈ ਨਹੀਂ ਹਨ। ਅੰਤ ਦੇ ਵਿੱਚ ਇਹੀ ਸਵਾਲ ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਹੀ ਉੱਚੀ ਆਵਾਜ਼ ਦੇ ਵਿੱਚ ਉੱਠਦਾ ਹੈ ਕਿ ਸੱਚਮੁੱਚ ਹੀ ਰਾਖਵੇਂਕਰਨ ਨੇ ਜਨਰਲ ਵਰਗ ਜਾਂ ਫਿਰ ਉੱਚੀ ਜਾਤ ਦੇ ਵਰਗ ਦੇ ਲੋਕਾਂ ਦੇ ਹੱਕ ਖੋਹੇ ਹਨ? ਕਿ ਸੱਚਮੁੱਚ ਹੀ ਰਾਖਵਾਂਕਰਨ ਜੱਟ ਦੇ ਪੁੱਤ ਨੂੰ ਬੇਰੁਜ਼ਗਾਰ ਕਰ ਰਿਹਾ ਹੈ? ਜਿਵੇਂ ਕਿ ਆਪਾਂ ਇਸ ਵੀਡੀਓ ਦੇ ਵਿੱਚ ਇਤਿਹਾਸ ਦੇ ਉਹਨਾਂ ਕਾਲੇ ਪੰਨਿਆਂ ਦੇ ਵਿੱਚੋਂ ਕੁਝ ਗੱਲਾਂ ਦਾ ਜ਼ਿਕਰ ਕੀਤਾ ਹੈ, ਉਹ ਇਹ ਗੱਲਾਂ ਆਪਣੇ ਆਪ ਦੀ ਗਵਾਹੀ ਭਰਦੀਆਂ ਹਨ ਕਿ ਰਾਖਵੇਂਕਰਨ ਦੇ ਲੋਕਾਂ ਨੇ ਕਿਸੇ ਦਾ ਹੱਕ ਨਹੀਂ ਖੋਹਿਆ ਹੈ ਅਤੇ ਨਾ ਹੀ ਉਹਨਾਂ ਨੇ ਜਨਰਲ ਵਰਗ ਦੇ ਰਾਹ ਦੇ ਵਿੱਚ ਕੋਈ ਰੋੜਾ ਬਣੇ ਹਨ। ਉਹਨਾਂ ਦੇ ਲਈ ਰਾਖਵਾਂਕਰਨ ਉਹ ਹੱਕ ਹਨ ਜਿਹੜੇ ਕਿ ਉਹਨਾਂ ਤੋਂ ਸਦੀਆਂ, ਕਈ ਹਜ਼ਾਰਾਂ ਸਾਲਾਂ ਤੋਂ ਖੋਹੇ ਗਏ ਸਨ, ਜਾਂ ਫਿਰ ਇਹ ਕਹਿ ਲਈਏ ਜਿਹੜੇ ਲੋਕਾਂ ਨੂੰ ਉਹਨਾਂ ਦੇ ਹੱਕਾਂ ਨੂੰ ਲੈਣ ਦੇ ਲਈ ਜਾਂ ਉਹਨਾਂ ਦੇ ਹੱਕਾਂ ਤੋਂ ਵਾਂਝਾ ਰੱਖਿਆ ਗਿਆ ਸੀ। ਅਖੀਰ ਦੇ ਵਿੱਚ ਵੀਡੀਓ ਦੇ ਵਿੱਚ ਮੈਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਇਸ ਵੀਡੀਓ ਨੂੰ ਜਦੋਂ ਆਪਾਂ ਪੂਰਾ ਦੇਖਿਆ, ਇਤਿਹਾਸ ਬਾਰੇ ਦੇਖਿਆ ਅਤੇ ਹੁਣ ਦੇ ਹਾਲਾਤਾਂ ਬਾਰੇ ਦੇਖਿਆ, ਤਾਂ ਕਨਕਲੂਜਨ ਇਹੀ ਨਿਕਲਦਾ ਹੈ ਕਿ ਰਾਖਵਾਂਕਰਨ ਕਿਸੇ ਦਾ ਹੱਕ ਨਹੀਂ ਮਾਰਦਾ। ਇਹ ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਇੱਕ ਵਾਰ ਮਨੁੱਖੀ ਜੀਵਨ ਜਿਉਣ ਜਾਂ ਫਿਰ ਮਨੁੱਖ ਬਣਨ ਦਾ ਮੌਕਾ ਦਿੰਦਾ ਹੈ। ਪਰ ਅੱਜ ਸਵਾਲ ਰਾਖਵੇਂਕਰਨ ਦਾ ਨਹੀਂ ਹੈ।
ਅਸਲ ਸਵਾਲ ਅੱਜ ਉਸ ਸਦੀਆਂ ਤੋਂ ਪੁਰਾਣੀ ਹਨੇਰੀ ਕਹਾਣੀ ਦਾ ਹੈ, ਜਿਸ ਨੂੰ ਕਿ ਅਸੀਂ, ਸਾਡੀ ਜਾਤ ਦੇ ਲੋਕ, ਜਾਂ ਫਿਰ ਇਹ ਕਹਿ ਲਈਏ ਕਿ ਜਿਨ੍ਹਾਂ ਦੇ ਲਈ ਹੱਕ ਮਿਲੇ ਸਨ ਜਾਂ ਜਿਨ੍ਹਾਂ ਨੂੰ ਇਹ ਹੱਕ ਮਿਲੇ ਸਨ, ਉਹ ਆਪਣੇ ਇਤਿਹਾਸ ਨੂੰ ਭੁੱਲ ਚੁੱਕੇ ਹਨ। ਆਓ ਆਪਾਂ ਕੋਸ਼ਿਸ਼ ਕਰੀਏ, ਆਪਣੇ ਇਤਿਹਾਸ ਨੂੰ ਪੜ੍ਹੀਏ।